ਕਈ ਕੇਂਦਰੀ ਸਕੀਮਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਇਲਜ਼ਾਮ ਲੱਗੇ ਨੇ ਕਿ ਪੈਸਾ ਕੇਂਦਰ ਦਿੰਦਾ ਤੇ ਮਸ਼ਹੂਰੀ aam aadmi party ਦੀ ਸਰਕਾਰ ਕਰਦੀ ਹੈ। ਪੈਸਾ ਕੇਂਦਰ ਦਾ ਤੇ ਉਸ ਸਕੀਮਾਂ ਤੇ ਫੋਟੋ ਸੂਬੇ ਦੇ ਮੁੱਖ ਮੰਤਰੀ ਦੀ। ਨੈਸ਼ਨਲ ਹੈਲਥ ਰੂਰਲ ਮਿਸ਼ਨ ਦੇ ਪੈਸੇ ਵੀ ਸੈਂਟਰ ਸਰਕਾਰ ਨੇ ਰੋਕੇ ਨੇ, ਲੇਕਿਨ ਅੱਗੇ ਤੋਂ ਅਜਿਹਾ ਪਵਾੜਾ ਨਾ ਪਵੇ। ਤੇ ਹੁਣ ਜਿਹੜੀ ਪੰਜਾਬ ਸਰਕਾਰ ਨੇ ਰਾਸ਼ਨ ਦੀ ਹੋਮ ਡਿਲੀਵਰੀ ਕਰਨੀ ਆ, ਉਹਦੇ 'ਚ ਹੁਣ ਪੰਜਾਬ ਸਰਕਾਰ ਨੇ ਆਪਣੀਆਂ ਫੋਟੋ ਲਾਉਣ ਦੀ ਬਜਾਏ ਸੈਂਟਰ ਦੀ ਵੀ ਸਾਂਝ ਪਾ ਲਈ ਆ ਤੇ ਹੁਣ ਨਾ ਮੁੱਖ ਮੰਤਰੀ ਦੀ ਫੋਟੋ ਲੱਗੂਗੀ, ਨਾ ਪ੍ਰਧਾਨ ਮੰਤਰੀ ਦੀ, ਪਰ ਉਹਦੇ 'ਚ ਕੇਂਦਰੀ ਨਿਯਮਾਂ ਨੂੰ ਧਿਆਨ ਵਿੱਚ ਰੱਖਦੇ ਪੰਜਾਬ ਸਰਕਾਰ ਨੇ ਜਿੱਥੇ ਲਿਖਿਆ ਗਾ ਮੁਫਤ ਰਾਸ਼ਨ, ਜਿਹੜੀ ਤਸਵੀਰ ਤੁਸੀਂ ਦੇਖੋਗੇ, ਸੁਚੱਜਾ ਸ਼ਾਸਨ ਮੁਫਤ ਰਾਸ਼ਨ, ਪੰਜਾਬ ਸਰਕਾਰ ਨੇ NFSA ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਉੱਪਰ ਲਿਖਿਆ national food security act, ਕਿਉਂਕਿ national food security act ਦੇ ਤਹਿਤ ਹਰ ਨੂੰ ਉਹ ਜਿਹੜਾ ਵਾ ਉਹ ਰਾਸ਼ਨ ਮਿਲਣਾ। ਤੇ ਹੁਣ ਪੰਜਾਬ ਸਰਕਾਰ ਦੀ ਕੋਈ ਫੋਟੋ ਨਹੀਂ ਹੈ, ਸੈਂਟਰ ਦੇ ਵੀ ਹੈ, ਲੇਕਿਨ ਸਹਿਯੋਗ ਜ਼ਰੂਰ ਇਸ ਤੇ ਜਿਹੜੇ ਘਰ ਘਰ ਰਾਸ਼ਨ ਜਾਊਗਾ, ਜਿਹੜੇ ਥੈਲਿਆਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਊਗਾ, ਉਹਦੇ 'ਚ ਜਿਹੜੀ ਤਸਵੀਰ ਦੇਖ ਰਹੇ, ਉਸੇ ਥੈਲਿਆਂ ਦੇ ਵਿੱਚ ਹੀ ਰਾਸ਼ਨ ਘਰ ਘਰ ਸਰਕਾਰ ਨੇ ਪਹੁੰਚਾਉਣ ਦੀ ਯਤਨ ਸ਼ੁਰੂ ਕਰ ਦਿੱਤੇ ਨੇ। ਪੰਜਾਬ ਸਰਕਾਰ ਦਾ ਨਵਾਂ ਫਾਰਮੂਲਾ ਇਸ ਕਰਕੇ ਕਹਿ ਸਕਦੇ ਨੇ ਕਿਉਂਕਿ ਸੈਂਟਰ ਵਾਰ-ਵਾਰ ਕਹਿ ਰਿਹਾ ਕਿ ਪੈਸੇ ਸਾਡੇ ਨੇ, ਕਿਉਂਕਿ ਆਹ ਜਿਹੜੀ ਸਕੀਮ ਆ ਗਈ ਇਹ ਪੂਰੀ ਦੀ ਪੂਰੀ ਭਾਰਤ ਸਰਕਾਰ ਦੇ, ਤੇ ਇਸ ਕਰਕੇ ਪੰਜਾਬ ਸਰਕਾਰ ਆਪਣੀਆਂ ਤਸਵੀਰਾਂ ਕਿਵੇਂ ਲਾ ਸਕਦੀ ਹੈ? ਨਹੀਂ ਤੇ ਪਵਾੜੇ ਇੱਥੇ ਵੀ ਪੈ ਜਾਣੇ ਸੀ, ਫੰਡ ਇੱਥੇ ਵੀ ਰੋਕੇ ਜਾ ਸਕਦੇ ਸੀ। ਪੰਜਾਬ ਸਰਕਾਰ ਨੇ ਕੇਂਦਰੀ ਸਕੀਮ ਜਿਹੜੀ ਆ ਕੌਮੀ ਖੁਰਾਕ ਸੁਰੱਖਿਆ ਐਕਟ, ਜਿਹਨੂੰ national food security act ਕਹਿੰਦੇ ਨੇ, ਉਹਦੇ ਤਹਿਤ ਹੁਣ ਮਿਲਣ ਵਾਲੇ ਰਾਸ਼ਨ ਦੀ ਜਿਹੜੀ ਡਿਲੀਵਰੀ ਆ ਉਹ ਹੋਮ ਕਰਨੀ ਆ, ਹੋਮ ਡਿਲੀਵਰੀ ਕਰਨੀ। ਇਸ ਕਰਕੇ ਸਰਕਾਰ ਨੇ, bhagwant mann ਦੀ ਸਰਕਾਰ ਨੇ ਨਵਾਂ ਫਾਰਮੂਲਾ ਲੱਭ ਲਿਆ ਤਾਂ ਜੋ ਕੇਂਦਰ ਦੇ ਹੱਥ ਵਿੱਚ ਫੰਡ ਰੋਕਣ ਦਾ ਮੌਕਾ ਨਾ ਲੱਗ ਸਕੇ। ਮਾਰਕਫੈੱਡ ਵੱਲੋਂ ਰਾਸ਼ਨ ਦੀ ਜਿਹੜੀ ਹੋਮ ਡਿਲੀਵਰੀ ਆ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਬੈਗ ਥੈਲੇ ਡਿਜ਼ਾਈਨ ਕਰ ਲਏ ਗਏ ਨੇ ਅਤੇ ਇਹਨਾਂ ਬੈਗਾਂ ਉੱਪਰ ਕੇਂਦਰ ਸਰਕਾਰ ਅਤੇ ਪੰਜਾਬ ਦੀ aam aadmi party ਸਰਕਾਰ ਦੋਵਾਂ ਦੀ ਸਾਂਝੀ ਬ੍ਰਾਂਡਿੰਗ ਹੋਵੇਗੀ। ਬੈਗਾਂ ਉੱਪਰ ਕੌਮੀ ਖੁਰਾਕ ਸੁਰੱਖਿਆ ਐਕਟ, ਮਤਲਬ national food security act ਲਿਖਿਆ ਹੋਇਆ ਤੇ ਜਦ ਕਿ ਬੈਗ ਦੇ ਹੇਠਾਂ ਲਿਖਿਆ ਹੋਇਆ ਪੰਜਾਬ ਸਰਕਾਰ ਨੇ national food security act ਦੇ ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਇਸੇ ਤਰ੍ਹਾਂ ਬੈਗ ਦੇ ਐਨ ਵਿਚਕਾਰ ਲਿਖਿਆ ਸੁਚੱਜਾ ਸ਼ਾਸਨ ਮੁਫਤ ਰਾਸ਼ਨ ਦਾ ਨਾਅਰਾ ਵੀ ਸਰਕਾਰ ਨੇ ਲਿਖ ਦਿੱਤਾ। ਬੈਗ ਤੇ ਕਣਕ ਦੀਆਂ ਬੱਲੀਆਂ ਦੀਆਂ ਤਸਵੀਰਾਂ ਵੀ ਲਿਖੀਆਂ ਤੇ ਬੈਗ ਦਾ ਜਿਹੜਾ ਰੰਗ ਆ ਉਹ ਪੀਲਾ, ਕਿਉਂਕਿ ਕੇਸਰੀ ਰੰਗ ਆ ਤੇ ਕੇਸਰੀ ਰੰਗ ਨੂੰ ਲੈ ਕੇ ਹੀ ਅੱਜ ਕੱਲ੍ਹ aam aadmi party ਸਿਰ ਤੇ ਕੇਸਰੀ ਰੰਗ ਦੀਆਂ ਪੱਗਾਂ ਬੰਨ੍ਹਦੀ ਹੈ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੀ ਕੇਸਰੀ ਪੱਗ ਹੀ ਬੰਨ੍ਹਦੇ। ਤੇ ਇਸ ਬੈਗ ਦਾ ਰੰਗ ਵੀ ਕੇਸਰੀ ਹੀ ਰੱਖਿਆ ਗਿਆ। ਜ਼ਿਕਰਯੋਗ ਹੈ, ਕੇਂਦਰੀ ਸਰਕਾਰ ਨੇ ਕੌਮੀ ਸਿਹਤ ਮਿਸ਼ਨ ਦੇ ਅਕਤੂਬਰ 2022 ਤੋਂ ਕਰੀਬ 600 ਕਰੋੜ ਰੁਪਏ ਪੰਜਾਬ ਸਰਕਾਰ ਦੇ ਰੋਕੇ ਹੋਏ ਨੇ, ਕਿਉਂਕਿ ਕੇਂਦਰ ਸਰਕਾਰ ਦਾ ਸਖਤ ਇਤਰਾਜ਼ ਹੈ ਕਿ ਪੰਜਾਬ ਸਰਕਾਰ ਨੇ ਸਿਹਤ ਅਤੇ ਤੰਦਰੁਸਤੀ ਕੇਂਦਰਾਂ ਦੀ ਬ੍ਰਾਂਡਿੰਗ ਬਾਰੇ ਕੇਂਦਰੀ ਨਿਰਦੇਸ਼ਾਂ ਦੀ ਪਾਲਣਾ ਨਹੀਂ ਕੀਤੀ। ਕੇਂਦਰ ਸਰਕਾਰ ਨੇ ਕੇਂਦਰੀ ਸਪਾਂਸਰ ਸਕੀਮਾਂ ਦੇ ਬ੍ਰਾਂਡਿੰਗ ਨਿਯਮਾਂ ਦੀ ਪਾਲਣਾ ਨਾ ਕਰਨ ਦੀ ਸੂਰਤ ਦੇ ਵਿੱਚ ਪੂੰਜੀ ਨਿਵੇਸ਼ ਯੋਜਨਾ ਤਹਿਤ 1837 ਕਰੋੜ ਦਾ ਕਰਜ਼ਾ ਨਾ ਦੇਣ ਦੀ ਵੀ ਸਰਕਾਰ ਨੂੰ ਧਮਕੀ ਦਿੱਤੀ ਸੀ। ਇਸ ਮਸਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕੇਂਦਰ ਦੇ ਸਾਰੇ ਬ੍ਰਾਂਡਿੰਗ ਨਿਯਮਾਂ ਦੀ ਖੁਰਾਕ ਤੇ ਸਪਲਾਈ ਵਿਭਾਗ ਪਾਲਣਾ ਕਰ ਰਿਹਾ। ਮੁਫਤ ਰਾਸ਼ਨ ਦੇਣ ਵਿੱਚ ਇਹ 92% ਜਿਹੜਾ ਵਾ ਯੋਗਦਾਨ ਉਹ ਕੇਂਦਰ ਸਰਕਾਰ ਦਾ, ਬਾਕੀ 8% ਸੂਬਾ ਸਰਕਾਰ ਦਾ। ਜਿਹੜੀ ਹੁਣ ਸੈਂਟਰ ਦੀ 92% ਜਿਹੜੀ ਯੋਗਦਾਨ ਹੋਏਗੀ, ਉਹਦੇ ਤਹਿਤ ਹੀ ਪੰਜਾਬ ਸਰਕਾਰ ਨੇ ਹੁਣ ਘਰ ਘਰ ਰਾਸ਼ਨ ਪਹੁੰਚਾਉਣਾ ਹੈ। ਜਿਸ ਕਰਕੇ ਬੈਗਾਂ ਤੇ ਨੈਸ਼ਨਲ ਸਿਕਿਉਰਿਟੀ ਫੂਡ ਐਕਟ ਲਿਖਿਆ ਹੋਇਆ ਅਤੇ ਨਾਲ ਦੀ ਨਾਲ ਸਵੱਛ ਭਾਰਤ ਦਾ ਲੋਗੋ ਵੀ ਅੰਕਿਤ ਕੀਤਾ ਗਿਆ। ਸੂਬਾ ਸਰਕਾਰ ਸਿਰਫ ਰਾਸ਼ਨ ਦੀ ਹੋਮ ਡਿਲੀਵਰੀ ਦਾ ਲਾਹਾ ਹੀ ਨਹੀਂ ਲੈ ਰਹੀ, ਬਲਕਿ ਸੈਂਟਰ ਸਰਕਾਰ ਨੂੰ ਕੋਈ ਇਤਰਾਜ਼ ਜਾਂ ਸਮੱਸਿਆ ਨਾ ਹੋਵੇ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਇਹ ਨਵੇਂ ਥੈਲੇ ਬੈਗ ਤਿਆਰ ਕੀਤੇ ਨੇ। ਦੱਸਿਆ ਜਾ ਰਿਹਾ ਕਿ ਹੋਮ ਡਿਲੀਵਰੀ ਅਤੇ ਆਟਾ ਪਸਾਈ ਦਾ ਸਾਰਾ ਖਰਚਾ ਸੂਬਾ ਸਰਕਾਰ ਦਾ ਹੀ ਹੋਵੇਗਾ। ਇਸ ਤੋਂ ਇਲਾਵਾ ਪੰਜਾਬ ਵਿੱਚ ਜਿਹੜੇ ਸੈਂਕੜੇ ਰਾਸ਼ਨ ਡਿਪੂ ਸਰਕਾਰ ਚਲਾ ਰਹੀ ਆ, ਉਹਨਾਂ ਰਾਹੀਂ ਘਰ ਘਰ ਹੁਣ ਆਟਾ ਜਾਂ ਰਾਸ਼ਨ ਪਹੁੰਚਾਇਆ ਜਾਊਗਾ। ਉਹਨਾਂ ਨਵੇਂ ਰਾਸ਼ਨ ਡਿਪੂਆਂ ਤੇ ਫਲੈਕਸ ਵੀ ਲੱਗ ਰਹੇ ਨੇ। ਹੋਮ ਡਿਲੀਵਰੀ ਦੀ ਜਿਹੜੀ ਆ ਉਹ 3 ਜਾਂ 4 ਫਰਵਰੀ ਨੂੰ ਅਜਮਾਇਸ਼ ਵੀ ਕੀਤੀ ਗਈ ਸੀ। ਸਰਕਾਰ ਨੇ ਅਨੁਮਾਨ ਲਗਾਇਆ ਕਿ ਸੂਬੇ ਦੇ ਕੁੱਲ 1.54 ਕਰੋੜ ਲਾਭਪਾਤਰੀਆਂ ਚੋਂ 60% ਜਿਹੜੇ ਲਾਭਪਾਤਰੀ ਆ ਉਹ ਆਟਾ ਲੈਣ ਦੀ ਇੱਛਾ ਜਤਾਈ ਹੈ, ਜਦ ਕਿ 40% ਜਿਹੜੇ ਲੋਕ ਉਹਨਾਂ ਨੇ ਕਣਕ ਲੈਣ ਦੀ ਤਰਜੀਹ ਦਿੱਤੀ ਹੈ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਨੇ ਨਵਾਂ ਫਾਰਮੂਲਾ ਘੜਿਆ ਕਿ ਨਹੀਂ, ਤੇ ਹੋ ਸਕਦਾ ਸੀ ਕਿ ਇੱਥੇ ਪੰਜਾਬ ਸਰਕਾਰ ਦੀਆਂ ਤਸਵੀਰਾਂ ਛਪਦੀਆਂ। ਜੇ ਤਸਵੀਰਾਂ ਛਪਦੀਆਂ ਤੇ ਜਿਹੜਾ 92% ਜਿਹੜਾ ਰਾਸ਼ਨ ਆ ਰਿਹਾ ਉਹ ਵੀ ਰੁਕ ਸਕਦਾ। ਇਸ ਕਰਕੇ ਹੁਣ ਸਰਕਾਰ ਨੇ ਨਵੀਂ ਕਾਢ ਕੱਢੀ ਹੈ ਕਿ ਥੈਲਿਆਂ ਦੇ ਉੱਪਰ ਨਾ ਸੈਂਟਰ ਸਰਕਾਰ ਦੇ ਕਿਸੇ ਮੰਤਰੀਆਂ ਦੀ, ਨਾ ਪੰਜਾਬ ਸਰਕਾਰ ਦੇ ਕਿਸੇ ਮੰਤਰੀਆਂ ਦੀ ਫੋਟੋ ਹੈ। ਸਿਰਫ ਤੇ ਸਿਰਫ ਥੈਲੇ ਦੇ ਬੈਗ ਦੇ ਉੱਪਰ national food security act ਲਿਖਿਆ, ਥੱਲੇ ਲਿਖਿਆ ਸੁਚੱਜਾ ਸ਼ਾਸਨ, ਮੁਫਤ ਰਾਸ਼ਨ ਔਰ ਨਾਲ ਦੀ ਨਾਲ ਸਵੱਛ ਭਾਰਤ, ਤੇ ਪੰਜਾਬ ਸਰਕਾਰ ਨੇ national food security act ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਸਰਕਾਰ ਦਾ ਨਵਾਂ ਫਾਰਮੂਲਾ, ਸੈਂਟਰ ਨੂੰ ਹੁਣ ਇਸ ਗੱਲ ਤੇ ਇਤਰਾਜ਼ ਰਹੇਗਾ ਜਾਂ ਨਹੀਂ, ਇਸੇ ਲੱਗਦਾ ਕਿ ਸ਼ਾਮ ਤੱਕ ਲਾਜ਼ਮੀ ਤੌਰ ਤੇ ਬੀਜੇਪੀ ਦਾ ਕੋਈ ਬੁਲਾਰਾ ਜ਼ਰੂਰ ਟਿੱਪਣੀ ਕਰੇਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।